ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਫੇਸਬੁੱਕ ਪੇਜ ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਹਾਂ ਪੱਗ ਦੇ ਬੇਸ ਦੀ। ਸਭ ਤੋਂ ਪਹਿਲਾਂ ਆਪਾਂ ਨੇ ਆਪਣੇ ਕੇਸਾਂ ਨੂੰ ਚੰਗੀ ਤਰ੍ਹਾਂ ਵਾਹ ਕੇ ਆਪਣੇ ਜੂੜੇ ਨੂੰ ਖੱਬੀ ਸਾਈਡ ਤੇ ਕਰ ਲੈਣਾ ਹੈ ਜੀ। ਜੂੜੇ ਨੂੰ ਆਪਣੀ ਖੱਬੀ ਸਾਈਡ ਤੇ ਕਰਨ ਤੋਂ ਬਾਅਦ ਆਪਾਂ ਨੇ ਆਪਣੇ ਬੇਸ ਦੀ ਇੱਕ ਟ੍ਰਾਇੰਗਲ ਸ਼ੇਪ ਦੀ ਪੂਣੀ ਬਣਾ ਲੈਣੀ ਹੈ ਜੀ। ਅਤੇ ਆਪਣੇ ਬੇਸ ਦੀ ਟ੍ਰਾਇੰਗਲ ਸ਼ੇਪ ਦੀ ਪੂਣੀ ਬਣਾਉਣ ਤੋਂ ਬਾਅਦ ਆਪਾਂ ਨੇ ਆਪਣੀ ਜੂੜੇ ਵਾਲੀ ਸਾਈਡ ਤੋਂ ਆਪਣੇ ਇਸ ਲੜ ਨੂੰ ਲਿਆਉਣਾ ਹੈ, ਇਸ ਕੱਪੜੇ ਨੂੰ ਲਿਆਉਣਾ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਪਹਿਲਾ ਲੜ ਹੋਊਗਾ, ਉਸ ਲੜ ਦੇ ਥੱਲੇ ਆਪਣੇ ਇਸ ਲੜ ਨੂੰ ਦੱਬ ਦੇਣਾ ਹੈ, ਇਸ ਕੱਪੜੇ ਨੂੰ ਦੱਬ ਦੇਣਾ ਹੈ ਜੀ। ਅਤੇ ਆਪਣੇ ਪਹਿਲੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਆਪਾਂ ਨੇ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਅਤੇ ਜੇਕਰ ਆਪਣੇ ਪਹਿਲੇ ਲੜ ਦੇ ਵਿੱਚ ਡੁੰਗ ਪੈਂਦਾ ਤਾਂ ਉਸ ਨੂੰ ਆਪਾਂ ਭਰਨ ਦੇ ਲਈ ਇਸ ਲੜ ਦੇ ਵਿੱਚ ਕੱਪੜਾ ਪਾ ਲਵਾਂਗੇ ਜੀ, ਜਿਸ ਦੇ ਨਾਲ ਜਿਹੜਾ ਆਪਣੀ ਪੱਗ ਦੇ ਵਿੱਚ ਕੋਈ ਵੀ ਡੁੰਗ ਨਹੀਂ ਪਵੇਗਾ ਤੇ ਬੇਸ ਦੇ ਵਿੱਚ ਵੀ ਕੋਈ ਵੀ ਡੁੰਗ ਨਹੀਂ ਪਵੇਗਾ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਲੜ ਦੀ ਇੱਕ ਪੂਣੀ ਬਣਾ ਲਵਾਂਗੇ ਜੀ। ਇੱਧਰ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਥੋੜ੍ਹਾ ਜਿਹਾ ਫੋਲਡ ਕਰਕੇ ਕੱਪੜੇ ਨੂੰ ਉੱਪਰਲੀ ਸਾਈਡ ਨੂੰ ਇਕੱਠਾ ਕਰ ਲੈਣਾ ਹੈ ਅਤੇ ਥੱਲੇ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹ ਕੇ ਇਸ ਦੇ ਵਿੱਚ ਦੋ ਪੱਲੇ ਜਿਹੜੇ ਇਕੱਠੇ ਇਸ ਦੇ ਨਾਲ ਦੇ ਪੱਲੇ ਤੱਕ, ਉੱਪਰਲੇ ਪੱਲੇ ਤੱਕ ਆਪਾਂ ਉਸ ਨੂੰ ਫੋਲਡ ਕਰਨਾ ਹੈ ਜੀ। ਅਤੇ ਇਸ ਤਰੀਕੇ ਦੀ ਪੂਣੀ ਬਣਾ ਕੇ ਆਪਾਂ ਨੇ ਆਪਣੇ ਦੂਜੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ, ਜੂੜੇ ਨੂੰ ਕਵਰ ਕਰਦੇ ਹੋਏ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਜੀ। ਉਸੇ ਤਰੀਕੇ ਨਾਲ ਆਪਾਂ ਇਸ ਲੜ ਦੀ ਵੀ ਪੂਣੀ ਬਣਾ ਲਵਾਂਗੇ ਜੀ। ਉਸੇ ਤਰੀਕੇ ਦੀ ਪੂਣੀ ਬਣਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇੱਕ ਵਾਰ ਹੱਥ ਫੇਰ ਕੇ ਆਪਣੇ ਇਸ ਲੜ ਨੂੰ ਸਾਫ਼ ਕਰ ਲਵਾਂਗੇ ਜੀ। ਅਤੇ ਇਸ ਵਾਰ ਇਸ ਲੜ ਨੂੰ ਫੋਲਡ ਕਰਕੇ ਆਪਾਂ ਆਪਣੇ ਜੂੜੇ ਨੂੰ ਕਵਰ ਕਰ ਲਵਾਂਗੇ ਜੀ। ਤਾਂ ਜਿਹੜਾ ਆਪਣਾ ਸਿਰ ਵਾਲਾ ਕੱਪੜਾ ਹੋਵੇਗਾ, ਉਸ ਨੂੰ ਆਪਾਂ ਇਸ ਲੜ ਦੇ ਥੱਲੇ ਦੱਬ ਕੇ ਆਪਣੇ ਸਿਰ ਨੂੰ ਵੀ ਜਿਹੜਾ ਪ੍ਰੋਪਰ ਕਵਰ ਕਰ ਲਵਾਂਗੇ ਜੀ। ਆਪਣੇ ਸਿਰ ਨੂੰ ਵੀ ਜਿਹੜਾ ਪੂਰਾ ਕਵਰ ਕਰ ਲਵਾਂਗੇ ਜੀ।
ਅਤੇ ਜਿਹੜਾ ਆਪਣਾ ਬਚਦਾ ਕੱਪੜਾ ਹੋਵੇਗਾ, ਉਸ ਨੂੰ ਆਪਾਂ ਇਸੇ ਲੜ ਨੂੰ ਸਿੱਧਾ ਹੀ ਲਗਾ ਦੇਵਾਂਗੇ ਜੀ, ਜਿਸ ਦੇ ਨਾਲ ਜੇਕਰ ਆਪਣੀ 50 ਵਾਲੀ ਥਾਂ ਤੇ ਕੋਈ ਡੁੰਗ ਪੈਂਦਾ ਹੋਵੇਗਾ, ਉਹ ਵੀ ਭਰਿਆ ਜਾਵੇਗਾ ਜੀ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਜਿਹੜੀ ਆਪਣੀ 50 ਐ, ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਸੈੱਟ ਕਰ ਲੈਣਾ ਹੈ ਜੀ। 50 ਨੂੰ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਮੱਥੇ ਤੋਂ 3 ਉਂਗਲਾਂ ਉੱਚੀ ਰੱਖ ਕੇ ਆਪਾਂ ਨੇ ਆਪਣੀ 50 ਨੂੰ ਬੰਨ੍ਹਣਾ ਹੈ। ਇਹ 50 ਦੇ ਉੱਪਰਲੇ ਕੱਪੜੇ ਨੂੰ ਉੱਪਰਲੀ ਸਾਈਡ ਨੂੰ ਖੋਲ੍ਹਦੇ ਹੋਏ ਆਪਾਂ ਨੇ ਬੈਕ ਸਾਈਡ ਤੇ ਇੱਕ ਸਿੰਪਲ ਗੱਠ ਮਾਰਨੀ ਹੈ ਜੀ। ਅਤੇ ਇਸ ਦੇ ਦੋ ਹੀ ਲੜਾਂ ਨੂੰ ਆਪਾਂ ਨੇ ਖੱਬੀ ਸਾਈਡ, ਸੱਜੀ ਸਾਈਡ ਦੇ ਲੜ ਨੂੰ ਸੱਜੀ ਸਾਈਡ ਤੇ ਅਤੇ ਖੱਬੀ ਸਾਈਡ ਦੇ ਲੜ ਨੂੰ ਖੱਬੀ ਸਾਈਡ ਤੇ ਦੱਬ ਦੇਵਾਂਗੇ ਜੀ। ਅਤੇ ਜਿਹੜਾ ਆਪਣਾ ਬਚਦਾ ਉੱਪਰਲੀ ਸਾਈਡ ਦਾ 50 ਦਾ ਕੱਪੜਾ ਹੋਊਗਾ, ਉਸ ਨੂੰ ਆਪਾਂ ਉੱਪਰਲੀ ਸਾਈਡ ਤੇ ਹੀ ਦਬਾ ਕੇ ਆਪਣੇ ਦਬਾ ਦੇਵਾਂਗੇ ਜੀ। ਆਪਣਾ ਬੇਸ ਆ ਜਿਹੜਾ ਕੰਪਲੀਟ ਹੋ ਚੁੱਕਿਆ ਹੈ ਜੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਜਲਦੀ ਮਿਲਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।